ਕਿੰਨੇ ਮਾਡਲ ਆ ਗਿਆ ਬਾਈ ਜਗਜੀਤ?
ਇਹ 2012 ਮਾਡਲ ਆ ਬਾਈ।
2012 ਮਾਡਲ ਦਾ ਰੇਟ ਕਿੰਨਾ ਹੈ?
ਰੇਟ ਇਹਦਾ ਬਾਈ 3,95,000 ਰੁਪਈਆ।
ਹਾਂਜੀ, ਠੀਕ ਹੈ ਜੀ।
ਪੰਜ ਮਾਡਲ ਟਰੈਕਟਰ ਆ। ਹਾਂ, ਨੰਬਰ ਇਹ ਹਰਿਆਣਾ ਜੀ ਇਹ।
ਹਰਿਆਣੇ ਦਾ ਹੈ।
ਹਾਂ, ਟਾਇਰਾਂ ਟੂਰਾਂ ਦੀ ਕੰਡੀਸ਼ਨ, ਇੰਜਣ ਦੀ, ਸ਼ੋਅ ਬਾਡੀ ਪੂਰਾ ਚੰਗਾ ਟਰੈਕਟਰ ਆ।
ਠੀਕ। ਹਾਂ, ਰੇਟ 2,65,000 ਡਿਮਾਂਡ ਹੈ, ਬਾਕੀ ਮੌਕੇ ਤੇ ਸੋਨਾਲੀਕਾ 35 ਦਾ, ਇਹਦੇ ਬਾਰੇ ਦੱਸੀ ਬਾਈ।
2,65,000 ਜੀ। ਹਾਂਜੀ ਹਾਂਜੀ, ਕਰ ਦਿਆਂਗੇ ਬਾਈ। ਇਹ ਬਾਈ 2012 ਮਾਡਲ ਆ।
ਠੀਕ ਹੈ ਜੀ,
ਇਹ ਵੀ ਡਬਲ ਕਲੱਚ ਦੇ ਵਿੱਚ ਆ, ਪਾਵਰ ਸਟੀਅਰਿੰਗ 'ਚ ਆ ਬਾਈ ਟਰੈਕਟਰ।
ਠੀਕ ਹੈ ਜੀ।
ਹਾਂ, ਤੇਲ ਬ੍ਰੇਕਾਂ।
ਰੇਟ
ਰੇਟ ਇਹਦਾ 3,35,000।
3,35,000 ਟਰੈਕਟਰ ਦੀ ਡਿਮਾਂਡ ਹੈ ਮਿੱਤਰੋ। ਇਹ ਆ ਗਿਆ 60 ਦਾ ਸੋਨਾਲੀਕਾ ਮਿੰਨੀ 60 ਹੈ ਇਹ,
ਇਹ ਬਾਈ ਤਿੰਨ ਸਿਲੰਡਰ ਆ। ਹਾਂਜੀ
ਤਿੰਨ ਸਿਲੰਡਰ ਮਿੰਨੀ 60 ਆ ਗਿਆ ਬਾਈ।
ਹਾਂਜੀ ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ
3,10,000 ਰੁਪਏ।
3,10,000 ਡਿਮਾਂਡ ਹੈ, ਬਾਕੀ ਮੌਕੇ ਤੇ
ਹਾਂਜੀ ਹਾਂਜੀ, ਇਹ ਦੇ ਦਿਆਂਗੇ ਬਾਈ 2,90,000 ਰੁਪਏ ਰੇਟ।
ਦੋ। ਲਓ ਵੀ ਮਿੱਤਰੋ, ਆਪਾਂ ਨਾ talwandi sabho tractor ਮੰਡੀ ਤੇ ਪਹੁੰਚਿਆ ਸੀ, ਸਾਡੇ ਨਾਲ ਵੀਰ ਜੁੜਿਆ ਜਗਜੀਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਆ?
ਹੋਰ ਠੀਕ ਹੈ ਜਗਜੀਤ?
ਵਧੀਆ ਬਾਈ ਵਧੀਆ।
ਬਾਹਲੇ ਚਿਰਾਂ ਬਾਅਦ ਦਿਖਾਈ ਦਿੱਤਾ।
ਮੈਨੂੰ ਲੱਗਦਾ ਤੂੰ ਬੜੇ ਟਾਈਮ ਬਾਅਦ ਆਇਆ ਹੈ।
ਨਹੀਂ ਯਾਰ ਨਹੀਂ। ਤੇ ਹੋਰ ਕਿੰਨੇ ਕੁ ਟਰੈਕਟਰ ਰੱਖ ਛੱਡੇ?
ਟਰੈਕਟਰ ਹੈਗੇ ਆ ਪੰਜ ਆ ਬਾਈ।
ਪੰਜ ਹੈ।
ਹਾਂ ਹਾਂ,
ਪਹਿਲਾਂ ਤਾਂ ਪਿੰਡ ਦੱਸ ਕਿਹੜਾ ਤੇਰਾ?
ਪਿੰਡ ਮੱਜੂਕੇ ਬਾਈ, ਜ਼ਿਲ੍ਹਾ ਬਰਨਾਲਾ।
ਪਿੰਡ ਮੱਜੂ ਕੇ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ
ਠੀਕ ਹੈ। ਤਲਵੰਡੀ ਸਾਬੋ ਬਾਈ ਮੰਡੀ ਲਾਈ ਆ ਬਾਈ ਨੇ ਹਨਾ, ਤੇ ਕਿੰਨਾ ਕੁ ਚਿਰ ਹੋ ਗਿਆ?
ਹਾਂਜੀ ਹਾਂਜੀ। ਤਲਵੰਡੀ ਸਾਬੋ ਆਉਂਦੇ ਨੂੰ ਬਾਈ, ਤਲਵੰਡੀ ਸਾਬੋ ਆਉਂਦੇ ਨੂੰ ਹੋ ਗਏ 10 ਸਾਲ ਬਾਈ।
10 ਸਾਲ।
ਹਾਂ,
ਤੇ ਜਿਹੜੇ ਟਰੈਕਟਰ ਆ ਬਾਈ ਕਿਵੇਂ ਨੇ ਕੰਡੀਸ਼ਨਾਂ ਦੇ, ਉੱਚੀਆਂ ਦੇ ਨੇ ਕਿ ਨਾ ਵਿਚਾਲੜਾ ਮੇਲ ਹੈ?
ਕੰਡੀਸ਼ਨਾਂ ਦੇ ਪੂਰੇ ਵਧੀਆ ਬਾਈ, ਮਾਡਲ ਸਾਰੇ ਹੀ ਹੁੰਦੇ ਆ ਰਲਵੇਂ, ਨੀਵੇਂ ਵੀ ਉੱਚੇ ਵੀ, ਹਾਂ ਸਾਰੇ ਤਰ੍ਹਾਂ ਦੇ ਟਰੈਕਟਰ।
ਰਲਮਾ ਹੁੰਦਾ। ਠੀਕ ਹੈ। ਤੇ ਆਪਾਂ ਇਹ ਤੋਂ ਕਰਦੇ ਹਾਂ ਸਟਾਰਟ ਸੋਨਾਲੀਕਾ 750 ਤੋਂ, ਇਹਦੇ ਬਾਰੇ ਦੱਸੀ ਬਾਈ ਯਾਰ ਕਦੋਂ।
ਇਹ ਬਾਈ 2012 ਮਾਡਲ ਆ।
ਠੀਕ ਹੈ ਜੀ,
ਹਾਂ, ਟੌਪ ਮਾਡਲ ਵਾਲਾ ਟਰੈਕਟਰ, ਡਿਸਟ੍ਰੀਬਿਊਟਰ ਵਾਲਾ।
ਠੀਕ ਹੈ ਜੀ,
ਹਾਂ, ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ, ਪੂਰੀ ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਚੰਗਾ, ਟਾਇਰਾਂ ਟੂਰਾਂ ਦੀ ਕੰਡੀਸ਼ਨ ਪੂਰੀ ਵਧੀਆ।
ਠੀਕ ਹੈ ਜੀ, ਠੀਕ।
ਪੰਜਾਬ ਨੰਬਰ ਦਾ ਟਰੈਕਟਰ ਆ ਬਾਈ।
ਕਿੰਨੇ ਕੁ ਪੈਸੇ ਹੋਣੇ?
ਇਹਦੇ ਹੈਗੇ 70 ਕੁ ਪੈਸੇ ਟਾਇਰ ਬਾਈ।
70 ਕੁ ਪੈਸੇ ਟਾਇਰ ਨੇ ਮਿੱਤਰੋ, ਜੇ ਕੇ 16 ਨੰਬਰ ਬਣਦੇ ਹਨਾ।
ਹਾਂਜੀ ਹਾਂਜੀ,
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਵੀ ਰਹਿਣ ਵਾਲਾ।
ਟਰੈਕਟਰ ਐ ਮਗਰਿਆੜਾਂ ਮਗਰੋੜਾਂ ਤੋਂ ਬਾਈ ਐ ਉਵੇਂ ਦੇ ਉਵੇਂ ਹੀ ਪਿਆ, ਪੂਰਾ ਵਧੀਆ। ਹਾਂ ਹਾਂ, ਪੂਰਾ ਰੀਜਨਲ ਆ ਬਾਈ ਟਰੈਕਟਰ ਸਾਰਾ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਸਾਰਾ ਬਾਈ ਕਹਿੰਦਾ ਰੇਨ ਵਾਲਾ, ਸੈਂਪਲ ਕੱਪੜੇ ਵਾਲੀ ਛਤਰੀ ਆ, ਮਗਰਿਆਟਾਂ ਦਾ ਵੀ ਪੂਰਾ ਸਾਫ ਪਿਆ ਬਾਈ ਕਹਿੰਦਾ, ਪ੍ਰੈਸ਼ਰ ਕਟਾਈ। ਤੇ ਕਿੰਨੇ ਮਾਡਲ ਆ ਗਿਆ ਬਾਈ ਜਗਜੀਤ?
ਇਹ 2012 ਮਾਡਲ ਆ ਬਾਈ।
2012 ਮਾਡਲ ਦਾ ਰੇਟ ਕਿੰਨਾ?
ਰੇਟ ਇਹਦਾ ਬਾਈ 3,95,000 ਰੁਪਈਆ।
ਹਾਂਜੀ,
ਦੇ ਦਿਆਂਗੇ ਟਰੈਕਟਰ ਆਪਾਂ 3,70,000 ਦਾ ਜੀ।
3,95,000 ਡਿਮਾਂਡ ਹੈ, 3,70,000 ਦਾ ਟਰੈਕਟਰ ਇਹ ਬਣੂਗਾ।
ਹਾਂ, ਦੇ ਦਿਆਂਗੇ ਬਾਈ। ਹਾਂ, ਇਹ ਰਿਵਰਸ PTO ਵਾਲਾ ਗਾ, ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਸਾਰਾ, ਜਾਣੀ ਕਿ ਟੌਪ ਮਾਡਲ ਟਰੈਕਟਰ ਆ ਬਾਈ।
ਠੀਕ। ਹਾਂਜੀ, ਟੌਪ ਮਾਡਲ ਹੈ, ਫੁੱਲ ਟੌਪ ਮਾਡਲ ਟਰੈਕਟਰ ਹੈ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂ,
ਅੱਗੇ ਆ ਗਿਆ ਸੋਨਾਲੀਕਾ 750 ਸਾਦੀ ਕਟਾਈ, ਇਹਦੇ ਬਾਰੇ ਦੱਸੀ ਬਾਈ।
ਇਹਦੀ ਬਾਈ ਕੁਆਲਿਟੀ ਟਰੈਕਟਰ ਦੀ ਬਹੁਤ ਚੰਗੀ ਹੈ, ਪੰਜ ਮਾਡਲ ਟਰੈਕਟਰ ਆ।
ਠੀਕ ਹੈ ਜੀ।
ਹਾਂ, ਨੰਬਰ ਇਹ ਹਰਿਆਣਾ ਜੀ ਇਹ।
ਹਰਿਆਣੇ ਦਾ ਹੈ।
ਹਾਂ, ਟਾਇਰਾਂ ਟੂਰਾਂ ਦੀ ਕੰਡੀਸ਼ਨ, ਇੰਜਣ ਦੀ, ਸ਼ੋਅ ਬਾਡੀ ਪੂਰਾ ਚੰਗਾ ਟਰੈਕਟਰ ਆ, ਕਮੀ ਪੇਸ਼ੀ ਹੈ ਨਹੀਂ।
ਠੀਕ। ਹਾਂ, ਠੀਕ ਹੈ ਜੀ। ਟਾਇਰ ਕਿੰਨੇ ਕੁ ਪੈਸੇ ਪਏ ਹੋਣੇ?
ਟਾਇਰ ਇਹਦੇ ਵੀ 70 ਕੁ ਪੈਸੇ ਆ ਬਾਈ, ਮੋਰਲੇ ਇਹਦੇ ਹੈਗੇ 90 ਪੈਸੇ ਵਾਂਗੂ।
70 ਕੁ ਪੈਸੇ, ਮੂਹਰਲੇ 90 ਪੈਸੇ ਨੇ, ਮਗਰਲੇ 70 ਪੈਸੇ ਨੇ ਬਾਈ।
ਹਾਂ ਜੀ ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਛਤਰੀ ਸੁਤਰੀ ਹੈਗੀ ਆ ਜਗਜੀਤ?
ਨਹੀਂ ਬਾਈ, ਇਹ ਐਂ ਆ।
ਇਹ ਆਈ ਆ ਬਾਈ ਟਰੈਕਟਰ।
ਡੰਡੇ ਜ਼ਰੂਰ ਲੱਗੇ ਹੋਏ ਆ ਮਗਰਿਆੜਾਂ ਵਾਲੇ ਇਹਦੇ।
ਠੀਕ ਹੈ।
ਟਾਪ ਲਿੰਕ ਮਿਲ ਜੂ, ਨਾਲ ਫੱਟੀ ਮਗਰੀ ਆ, ਉਹ ਸਾਰਾ ਕੁਝ ਹੈਗਾ ਬਾਈ।
ਠੀਕ ਹੈ ਜੀ। ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਬਾਈ ਰੀਜਨਲ ਹੀ ਆ?
ਬਾਈ ਰੀਜਨਲ ਆ, ਦੀ ਬਾਡੀ ਦੀ ਕੁਆਲਿਟੀ ਦਿਖਾ, ਜਮਾ ਉਵੇਂ ਦਾ ਉਵੇਂ ਪਿਆ ਟਰੈਕਟਰ।
ਤੁਸੀਂ ਦੇਖ ਸਕਦੇ ਹੋ ਬਾਈ, ਰੰਗ ਪੇਂਟ ਦਾ ਵੀ ਰੀਜਨਲ ਟਰੈਕਟਰ ਹੈ। ਮਾਡਲ ਇਹ ਕਿੰਨੇ ਆ ਗਿਆ ਜਗਜੀਤ?
5 ਮਾਡਲ ਆ ਬਾਈ।
5 ਮਾਡਲ ਆ ਗਿਆ। ਤੇ ਰੇਟ?
2,65,000।
2,65,000 ਡਿਮਾਂਡ ਹੈ।
ਹਾਂਜੀ ਹਾਂ।
ਬਾਕੀ ਮੌਕੇ ਤੇ
ਕਰ ਦਿਆਂਗੇ ਬਾਈ ਮੌਕੇ ਤੇ।
ਮੌਕੇ ਤੇ ਮਾਨਤਾਨ ਮਿੱਤਰੋ ਹੋ ਜੂ। ਟਰੈਕਟਰ
2,40,000 ਦੇ ਦਿਆਂਗੇ ਬਾਈ ਟਰੈਕਟਰ।
2,40,000 ਦਾ।
ਹਾਂ ਯਾਰ।
2,40,000 ਦਾ ਟਰੈਕਟਰ ਮਿੱਤਰੋ ਮੌਕੇ ਤੇ ਬਣ ਜੂ। ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ। ਤੇ ਮੂਹਰੇ ਆ ਗਿਆ ਸੋਨਾਲੀਕਾ 35 ਦਾ, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ 2012 ਮਾਡਲ ਆ।
ਠੀਕ ਹੈ ਜੀ।
ਇਹ ਵੀ ਡਬਲ ਕਲੱਚ ਦੇ ਵਿੱਚ ਆ, ਪਾਵਰ ਸਟੀਅਰਿੰਗ 'ਚ ਆ ਬਾਈ ਟਰੈਕਟਰ।
ਠੀਕ ਹੈ ਜੀ।
ਹਾਂ, ਤੇਲ ਬ੍ਰੇਕਾਂ।
ਠੀਕ ਹੈ ਜੀ।
ਹਾਂ, ਟੌਪ ਮਾਡਲ ਟਰੈਕਟਰ ਆ।
ਟਾਇਰਾਂ ਦੀ ਗੱਲ ਕੀਤੀ ਜਾਵੇ?
ਟਾਇਰ ਬਾਈ ਇਹਦੇ 80 ਤੋਂ 85 ਪੈਸੇ ਆ ਚਾਰੇ।
80 ਤੋਂ 85 ਪੈਸੇ ਟਾਇਰ ਚੌਕੜਾ ਨੇ ਬਾਈ। ਸਾਈਡ ਗੇਅਰ ਚ ਆ ਗਿਆ ਟਰੈਕਟਰ, ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ, ਪ੍ਰੈਸ਼ਰ ਕਟਾਈ ਆ ਗਿਆ।
ਕਲੱਚ ਡਬਲ ਆ ਬਾਈ ਇਹ।
ਡਬਲ ਕਲੱਚ ਹੈ।
ਹਾਂ, ਡਬਲ।
ਮਾਡਲ ਕਿੰਨੇ ਸੀਗਾ?
12 ਮਾਡਲ ਆ ਬਾਈ।
ਤੇ ਰੇਟ?
ਰੇਟ ਇਹਦਾ 3,35,000।
3,35,000 ਟਰੈਕਟਰ ਦੀ ਡਿਮਾਂਡ ਹੈ ਮਿੱਤਰੋ। ਤੇ ਟਰੈਕਟਰ ਦੇਖ ਸਕਦੇ ਹੋ ਬਾਈ, ਟਰੈਕਟਰ ਕੁੱਲ ਮਿਲਾ ਕੇ ਚੰਗਾ ਟਰੈਕਟਰ ਹੈ।
ਬਾਈ ਬਹੁਤ ਵਧੀਆ ਇਹਦਾ ਟਰਾਲੀ ਟਰੂਲੀ ਜਿਹੜੇ ਵੀਰਾਂ ਨੇ ਲੈਣਾ ਨਾ, ਇਹਦਾ ਖਰਚਾ ਹੀ ਹੈ ਨਹੀਂ।
ਠੀਕ ਹੈ ਜੀ।
ਬਹੁਤ ਘੱਟ ਆ।
ਟਰਾਲੀ ਵਾਸਤੇ ਤੇਲ ਖਰਚਾ ਬਹੁਤ ਘੱਟ ਹੈ, ਬਹੁਤ ਵਧੀਆ ਟਰੈਕਟਰ ਹੈ ਮਿੱਤਰੋ। ਤੇ ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਹਾਂਜੀ।
ਤੇ ਮੂਹਰੇ ਆ ਗਿਆ 60 ਦਾ ਸੋਨਾਲੀਕਾ ਮਿੰਨੀ 60 ਹੈ ਇਹ?
ਇਹ ਬਾਈ ਤਿੰਨ ਸਿਲੰਡਰ ਆ, ਹਾਂਜੀ।
ਤਿੰਨ ਸਿਲੰਡਰ ਮਿੰਨੀ 60 ਆ ਗਿਆ ਬਾਈ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਦੱਸੀ ਬਾਈ ਜਗਜੀਤ ਇਹਦੇ ਬਾਰੇ।
ਇਹ 10 ਮਾਡਲ ਆ ਬਾਈ।
ਠੀਕ ਹੈ ਜੀ।
ਕਲੱਚ ਇਹ ਵੀ ਡਬਲ ਆਗਾ, ਤੇਲ ਬ੍ਰੇਕਾਂ ਵਾਲਾ।
ਠੀਕ ਹੈ ਜੀ।
ਹਾਂ।
ਟਾਇਰਾਂ ਦੀ ਗੱਲ ਕਰੀਏ?
ਟਾਇਰ ਇਹਦੇ ਬਈ ਨਵਿਆਂ ਵਰਗੇ ਆ ਤਕਰੀਬਨ, 90 95 ਪੈਸੇ ਹੈਗੇ ਆ।
90 95 ਪੈਸੇ ਟਾਇਰ ਬਾਈ ਪਏ ਨੇ, ਅਗਲੇ ਤਾਂ ਰੁਪਈਏ ਹੀ ਪਏ ਨੇ।
ਹਾਂ ਹਾਂ
ਮਗਰਲੇ 90 95 ਪੈਸੇ ਨੇ। ਮਗਰਿਆਟਾ ਮਗਰੂਟਾਂ ਦਾ ਟਰੈਕਟਰ ਪੂਰਾ ਸਾਫ਼ ਪਿਆ।
ਬਾਈ ਸਾਰਾ ਹੀ ਸਾਫ ਆ, ਲਾ ਰਿਮਾਂ ਰੁਮਾਂ ਤੋਂ ਲੈ ਕੇ ਜਮਾ ਕੰਡੀਸ਼ਨ ਇਹਦੀ ਨਵਿਆਂ ਵਰਗੀ ਚਲਾਈ ਆ ਟਰੈਕਟਰ ਦੀ ਜਮਾ ਬਿਲਕੁਲ।
ਜਮਾ ਨਵੇਂ ਵਰਗੀ।
ਹਾਂ।
ਨਵੇਂ ਵਰਗੀ ਚਲਾਈ ਹੈ ਬਾਈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਇੰਜਨ ਗੇਅਰ ਦਾ ਵੀ ਉਨੀ ਚੰਗਾ।
ਬਹੁਤ ਬਹੁਤ ਵਧੀਆ ਬਾਈ, ਜਿਹੋ ਜਿਹਾ ਬਾਹਰੋਂ ਉਹੋ ਜਿਹਾ ਹੀ ਵਿੱਚੋਂ ਹੈਗਾ।
ਜਿਹੋ ਜਿਹਾ ਬਾਹਰੋਂ ਆ ਬਾਈ ਕਹਿੰਦਾ ਉਹੋ ਜਿਹੀ ਵਿੱਚੋਂ ਆ। ਤੇ ਮਾਡਲ ਇਹ ਕਿੰਨੇ ਆ ਗਿਆ?
ਇਹ 2010 ਮਾਡਲ ਆ ਜੀ।
10 ਮਾਡਲ ਦਾ ਰੇਟ?
3,10,000 ਰੁਪਏ।
3,10,000 ਡਿਮਾਂਡ ਹੈ।
ਹਾਂਜੀ।
ਬਾਕੀ ਮੌਕੇ ਤੇ
ਇਹ ਦੇ ਦਿਆਂਗੇ ਬਾਈ 2,90,000 ਰੁਪਏ ਦਾ।
2,90,000 ਦਾ ਟਰੈਕਟਰ ਮਿੱਤਰੋ ਇਹ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਹੋਰ ਜਗਜੀਤ ਕਿੰਨੇ ਕੁ ਹੁੰਦੇ ਆ?
ਟਰੈਕਟਰ ਤਾਂ ਬਾਈ ਹੁੰਦੇ ਆ 10 12।
10 12।
ਖੜੇ ਆ ਕੁਛ, ਹਾਂ।
ਅੱਛਾ।
ਅਲੱਗ ਅਲੱਗ ਸਾਰੇ ਪਿੰਡ ਬਾਈ ਸੋਨਾਲੀਕਾ 60 ਮਿਲ ਜੂ, RX ਵੱਡਾ 60, ਇਹਦਾ ਮਿੰਨੀ 60 ਹੈਗਾ।
ਪਿੰਡ ਕਿਹੜੇ ਕਿਹੜੇ ਖੜੇ ਨੇ ਜਗਜੀਤ? ਠੀਕ ਹੈ ਜੀ।
855 ਮਿਲ ਜੂਗਾ, ਸਟੈਂਡਰਡ ਮਿਲ ਜੂਗਾ। ਸਟੈਂਡਰਡ ਦਾ ਕੋਈ ਕਈ ਵਾਰੀ ਸਪੈਸ਼ਲ ਗਾਹਕ ਹੁੰਦਾ ਉਹ 2004 ਮਾਡਲ ਆ ਬਾਈ।
ਹਾਂ, ਸਟੈਂਡਰਡ ਕਿੰਨੇ ਮਾਡਲ ਹੈ? ਉਹਦੀ ਡਿਮਾਂਡ ਹੈ?
ਇੱਕ 5 ਮਾਡਲ 60 ਆ, 4 ਮਾਡਲ 50 ਹੈਗਾ।
ਠੀਕ ਹੈ ਜੀ।
ਹਾਂ, ਉਹਦੀ ਡਿਮਾਂਡ ਹੈਗੀ ਆ 2,85,000 ਜੀ। ਜਮਾ ਨਵਾਂ ਟਰੈਕਟਰ ਆ, ਛਤਰੀ ਛੁਤਰੀ ਐਂਪ ਵਗੈਰਾ ਲੱਗਿਆ ਸਾਰਾ ਕੁਝ।
ਠੀਕ ਹੈ ਜੀ। ਹੋਰ ਕਿਹੜਾ?
460 ਹੈਗਾ ਬਾਈ।
ਠੀਕ ਹੈ ਜੀ।
ਉਹ ਜਮਾ ਨਵਾਂ ਟਰੈਕਟਰ ਆ, ਉਹਨੂੰ ਤਾਂ ਜੇ ਕੋਈ ਸ਼ੌਕੀਨ ਬੰਦੇ ਲੈ ਕੇ ਜਾਊ, ਉਹਦਾ ਰੇਟ ਹਰੇਕ ਬੰਦੇ ਨੇ ਭਰਨਾ ਨਹੀਂਗਾ।
ਠੀਕ ਹੈ ਜੀ।
ਹਾਂ।
ਤੇ ਉਹ ਫੇਰ ਵੀ ਪਤਾ ਲੱਗ ਮੌਕੇ ਤੇ।
ਨਹੀਂ, ਉਹਦਾ ਰੇਟ ਮੌਕੇ ਤੇ ਦੱਸਾਂਗੇ ਜੀ, ਉਹਦਾ ਮੌਕੇ ਤੇ ਦੱਸਾਂਗੇ।
ਠੀਕ ਹੈ, ਤੇ ਹੋਰ ਵੀ ਖੜੇ ਨੇ?
ਹਾਂ, ਬਾਕੀ ਬਈ ਆਈ ਜਾਂਦੇ ਜਾਈ ਜਾਂਦੇ ਰੇਟਰ। ਹਾਂ, ਚੱਲੀ ਜਾਂਦਾ ਕੰਮ।
ਠੀਕ ਹੈ, ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਬਾਈ?
ਲੋਕੇਸ਼ਨ ਪਿੰਡ ਮੱਜੂ ਕੇ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਮੋਬਾਈਲ ਨੰਬਰ ਕਿੰਨਾ ਬਾਈ?
ਹਾਂ, 9807800055, 9807800055।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਮਿੱਤਰੋ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।